ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Thind Agriculture Farm ਦੇ ਉੱਪਰ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ ਵੀਰੇ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਓ। ਸਭ ਤੋਂ ਪਹਿਲਾਂ ਤਾਂ ਵੀਰੇ ਤੁਹਾਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਵੀਰੇ ਇੱਕ ਨਾ ਅੱਜ ਆਪਾਂ ਤੁਹਾਡੇ ਨਾਲ ਵੀਡੀਓ ਸਾਂਝੀ ਕਰ ਰਹੇ ਹਾਂ ਜਿਹੜੀ ਇਹ ਆਪਣੇ ਝੋਨੇ ਦੇ ਮੁੱਦੇ ਦੇ ਉੱਪਰ ਆ, ਤੇ ਗੌਰ ਨਾਲ ਵੀਡੀਓ ਸੁਣਿਓ ਤੇ ਗੱਲਾਂ ਸਾਰੀਆਂ ਆਪਾਂ ਨੂੰ ਤੁਹਾਨੂੰ ਪਤਾ ਹੀ ਨੇ ਉਹ ਜਿਹੜੀਆਂ ਆਪਾਂ ਤੁਹਾਡੇ ਨਾਲ ਕਰਨੀਆਂ ਨੇ। ਗੱਲ ਵੀਰੇ ਕਰਨੀ ਆਪਾਂ ਝੋਨਾ ਮੰਡੀ ਚ ਲਿਜਾਣ ਬਾਰੇ, ਕਿਉਂਕਿ 16 ਤਰੀਕ ਤੋਂ ਝੋਨੇ ਦੀ ਸਰਕਾਰੀ ਖਰੀਦ ਆ ਸ਼ੁਰੂ ਹੋ ਚੁੱਕੀ ਆ। ਜਿਹੜੇ ਝੋਨੇ ਦਾ ਸਰਕਾਰੀ ਰੇਟ ਲੱਗਦਾ ਸਹੀ ਝੋਨੇ ਨੇ ਤਾਂ ਵੀਰੇ ਉਹਨਾਂ ਦੀ ਖਰੀਦ ਸ਼ੁਰੂ ਹੋ ਚੁੱਕੀ ਆ, ਝੋਨਿਆਂ ਦੀ ਖਰੀਦ ਹੋਣ ਲੱਗ ਗਈ, ਬਾਰਦਾਨਾ ਮੰਡੀਆਂ 'ਚ ਆਉਣ ਲੱਗ ਗਿਆ, ਵੱਡੀਆਂ ਮੰਡੀਆਂ 'ਚ ਤਾਂ ਖਰੀਦ ਵੀਰੇ ਸ਼ੁਰੂ ਹੋ ਗਈ ਪੂਰੀ ਮੰਨ ਕੇ ਚਲੋ। ਆਪਣੇ ਬਾਸਪਤੀ ਤੇ ਹਾਈਬ੍ਰਿਡ ਤਾਂ ਪਹਿਲਾਂ ਤੋਂ ਹੀ ਆ ਰਹੇ ਨੇ ਜਿਹੜੇ ਜ਼ਿਆਦਾ ਖੇਤ ਲੱਗਣੇ। ਹੁਣ ਵੀਰੇ ਮੈਂ ਗੱਲ ਤੁਹਾਡੇ ਨਾਲ ਇੱਕ ਕਰਨੀ ਹੈਗੀ। ਦੇਖੋ, ਆਪਾਂ ਹਮੇਸ਼ਾ ਸਰਕਾਰ ਦਾ ਕਸੂਰ ਕੱਢਦੇ ਹਾਂ ਜਾਂ ਸੈਲਰ ਮਾਲਕਾਂ ਦਾ ਜਾਂ ਉਹ, ਆਪਾਂ ਵੀਰੇ ਆਪਣੇ ਕੰਨੀ ਵੀ ਮਾੜਾ ਜਿਹਾ ਦੇਖ ਕੇ ਚੱਲਿਆ ਕਰੀਏ, ਕਿਉਂਕਿ ਦੇਖੋ ਹੁਣ ਵੀਰੇ ਮੇਰੇ ਲਵੇ ਆ ਝੋਨਾ, ਇਹ ਮੇਰਾ ਜਾ ਕੇ 10 ਅਕਤੂਬਰ ਨੂੰ ਕੱਟ ਹੋਣਾ ਗਾ, 93, 94, 95 ਦਿਨ ਦਾ ਇਹ ਹੋ ਜਾਊਗਾ। ਜੇ ਵੀਰੇ ਇਹਨੂੰ ਹੁਣ ਮੈਂ 1 ਅਕਤੂਬਰ ਨੂੰ ਜਾਂ 2 ਅਕਤੂਬਰ ਨੂੰ ਵੱਢ ਕੇ ਲਿਜਾਊਂਗਾ ਤਾਂ ਉਹਦੇ 'ਚ ਗਲਤੀ ਕਿਹਦੀ ਹੋਈ ਵੀਰੇ? ਮੇਰੀ। ਝੋਨੇ 'ਚ ਹਰਾ ਦਾਣਾ ਰਹਿਣਾ, ਝੋਨੇ ਦੀ ਕੁਆਲਿਟੀ ਨਹੀਂ ਸਹੀ ਬਣਨੀ, ਝੋਨੇ ਦਾ ਰੇਟ ਨਹੀਂ ਸਹੀ ਲੱਗਣਾ। ਜੇ ਵੀਰੇ ਇਹਨੂੰ ਆਪਾਂ ਸਹੀ ਟਾਈਮ ਤੇ ਵੱਢ ਕੇ ਲਿਜਾਵਾਂਗੇ ਸਹੀ, ਇਹਦਾ ਚਲੋ ਮੋਇਸਚਰ ਦੀ ਗੱਲ ਯਾਰ ਜੁਦਾ ਰਹੀ, ਜਿਹੜਾ ਹਰਾ ਦਾਣੇ ਵਾਲਾ ਝੋਨਾ ਲਿਜਾਂਦੇ ਨਾ ਵੀਰੇ ਵੱਢ ਕੇ ਆਪਾਂ, ਉਹਦੇ 'ਚ ਨੁਕਸਾਨ ਬਹੁਤ ਹੁੰਦਾ, ਆਪਣਾ ਵੀ, ਆੜ੍ਹਤੀਏ ਦਾ ਵੀ, ਸੈਲਰ ਮਾਲਕ ਦਾ ਵੀ। ਮੈਂ ਤੁਹਾਡੇ ਅੱਗੇ ਵੀਰੇ ਅਰਦਾਸ ਬੇਨਤੀ ਇਹੀ ਕਰਦਾ ਵੀ ਜੇ ਤੁਹਾਨੂੰ ਐਂ ਲੱਗਦਾ ਵੀ ਆਪਣੇ ਝੋਨੇ 'ਚ ਨਰਮਾਈ ਆ ਤਾਂ ਵੀਰੇ 4 ਦਿਨ ਝੋਨਾ ਵੱਢਣ ਤੋਂ ਰੁਕ ਜਾਓ, ਕਿਉਂਕਿ ਹਜੇ ਕਿਸੇ ਚੀਜ਼ ਦਾ ਟਾਈਮ ਹੀ ਨਹੀਂ ਐਗਜੈਕਟ ਹੈਗਾ। ਜੇ ਤੁਸੀਂ ਕਹੋ ਵੀ ਆਲੂਆਂ ਦਾ ਵੀ ਸਹੀ ਟਾਈਮ ਨਹੀਂ ਹੈਗਾ ਹਜੇ ਪੂਰਾ, ਟੈਂਪਰੇਚਰ ਹਾਈ ਆ, ਝੋਨੇ ਆ ਸੌਰੀ ਕਣਕ ਦਾ ਤਾਂ ਟਾਈਮ ਹੀ ਨਹੀਂ ਹਜੇ ਵੀਰੇ, ਡੇਢ ਮਹੀਨਾ, ਮਹੀਨਾ ਪੂਰਾ। ਵੀ ਆਪਾਂ ਕਰਨਾ ਕੀ ਆ, ਖੇਤ ਵਾਹੁਣਾ 2 ਦਿਨ ਬਾਅਦ ਵਾਹਿਆ ਜਾਊਗਾ। ਆਲੂਆਂ ਦਾ ਸਹੀ ਟਾਈਮ ਹੈ ਵੀਰੇ ਅਕਤੂਬਰ ਦਾ ਪਹਿਲਾ ਹਫ਼ਤਾ, ਉਦੋਂ ਪਹਿਲਾਂ ਤਾਂ ਬੀਜ ਕੇ ਝਾੜ ਵੀ ਨਹੀਂ ਦੇਣਾ ਉਹਨੇ, ਜਰਮੀਨੇਸ਼ਨ ਵੀ ਸਹੀ ਨਹੀਂ ਹੋਣਾ, ਉਹਦਾ ਫਾਇਦਾ ਕੀ ਹੋਣਾ ਆਪਣਾ? ਮੈਂ ਤੁਹਾਡੇ ਅੱਗੇ ਇਹੀ ਬੇਨਤੀ ਕਰਦਾ ਵੀਰੇ, ਜੇ ਝੋਨਾ ਲਿਜਾਣਾ ਮੰਡੀ 'ਚ ਨਾ, ਚਲੋ ਬਾਸਮਤੀ ਦੀ ਗੱਲ ਜੁਦਾ, ਹਾਈਬ੍ਰਿਡ ਦੀ ਵੀ ਗੱਲ ਜੁਦਾ, ਜਿਹੜਾ ਵੀਰੇ ਆਪਾਂ ਹੁਣ ਕੋਈ PR 126 ਜਾਂ ਕੋਈ ਹੋਰ ਝੋਨਾ ਲਿਆਊ ਨਾ ਵੀਰੇ, ਪੂਰਾ ਟਣਕਾ ਕੇ ਖੜਕਾ ਕੇ ਝੋਨਾ ਵੱਢ ਕੇ ਲਿਆਇਓ ਤੇ ਵਾਢੀ 10-11 ਵਜੇ ਤੋਂ ਬਾਅਦ ਕਰਿਓ, ਤਾਂ ਜੋ ਜੇ ਤੁਹਾਡੇ ਹਲਦੀ ਰੋਗ ਵੀ ਹੈਗਾ ਤਾਂ ਝੋਨੇ ਦੀ ਕੁਆਲਿਟੀ ਨਾ ਆਪਣੀ ਡਾਊਨ ਹੋਵੇ।
ਕਿਉਂਕਿ ਜਦੋਂ ਧੁੱਪ ਖਿੜੀ ਹੁੰਦੀ ਆ ਨਾ ਵੀਰੇ, ਤਾਂ ਜਿਹੜੀ ਹਲਦੀ ਆ ਉਹ ਉੜ ਜਾਂਦੀ ਆ ਤੇ ਝੋਨਾ ਸਹੀ ਰਹਿੰਦਾ। ਮੋਇਸਚਰ ਜਦੋਂ ਵੀਰੇ ਝੋਨਾ ਖੁਸ਼ਕ ਹੋਊਗਾ ਨਾ, ਉਹਦੇ ਚੋਂ ਹਲਦੀ ਰੋਗ ਉਹਦਾ ਕੋਈ ਕੁਆਲਿਟੀ ਨਹੀਂ ਛੇਤੀ ਡਾਊਨ ਕਰਦਾ ਹੁੰਦਾ। ਇਹ ਚੀਜ਼ ਪੱਲੇ ਬੰਨਿਓ। ਜਦੋਂ ਆਪਣੇ ਝੋਨੇ 'ਚ ਮੋਇਸਚਰ ਜ਼ਿਆਦਾ ਆ, ਜਦੋਂ ਆਪਾਂ ਮੰਨ ਕੇ ਚਲੋ ਦੁਪਹਿਰੇ ਵੱਢ ਲਈ, ਆਪਾਂ ਨੂੰ ਪਤਾ ਲੱਗਿਆ ਵੀ ਆਪਾਂ ਨੇ ਦੂਜੇ ਦਿਨ ਲਿਜਾਣੀ ਆ, ਉਹ ਰਾਤੋਂ ਰਾਤ ਵੀਰੇ ਝੋਨੇ ਦੀ ਕੁਆਲਿਟੀ ਡਾਊਨ ਕਰ ਦੂਗਾ ਮੋਇਸਚਰ ਆ ਜਿਹੜਾ। ਅਸੀਂ ਦੇਖਿਆ ਵੀਰੇ ਪਹਿਲਾਂ ਵੀ ਇੱਕ ਦੋ ਵਾਰ ਹੋਇਆ ਨੇ ਕਿਸਾਨਾਂ ਨਾਲ ਘਟਨਾਵਾਂ ਇਹ, ਜਿਨ੍ਹਾਂ ਦਾ ਰਾਤੋਂ ਰਾਤ ਵੀਰੇ ਕੁਆਲਿਟੀ ਡਾਊਨ, ਕਿਉਂਕਿ ਇੱਕ ਤਾਂ ਉਹਨਾਂ ਨੇ ਵੱਢ ਸਾਕੜ 'ਚ ਲੈਣਾ, ਇੱਕ ਮੋਇਸਚਰ ਜ਼ਿਆਦਾ ਝੋਨੇ 'ਚ, ਉਹ ਹਲਦੀ ਨੇ ਵੀਰੇ ਰੰਗ ਕਾਲਾ ਕਰ ਦੇਣਾ ਝੋਨੇ ਦਾ। ਇਸੇ ਚੀਜ਼ ਤੋਂ ਬਚਣ ਵਾਸਤੇ ਵੀਰੇ ਮੈਂ ਤੁਹਾਨੂੰ ਕਹਿਣਾ, ਤੇ ਕਾਟ ਲੱਗਣ ਤੋਂ ਬਚਣ ਵਾਸਤੇ ਵੀ ਹਜੇ ਟਾਈਮ ਬਹੁਤ ਆ, ਝੋਨਾ ਵੱਢਣਾ ਆਪਦਾ ਖੜਕਾ ਕੇ ਵੱਢੋ, ਜਿਹੜਾ ਮੰਡੀ 'ਚ ਜਾ ਕੇ ਤੁਹਾਨੂੰ ਕੋਈ ਦਿੱਕਤ ਨਾ ਆਵੇ। ਹੁਣ ਗੱਲ ਕੀ ਹੁੰਦੀ ਹੈ ਵੀਰੇ, ਆਪਾਂ ਮੰਡੀ 'ਚ ਝੋਨਾ ਵੀ ਲੈ ਜਾਣਾ, ਮੋਇਸਚਰ ਵੀ ਸਹੀ ਲਿਆਉਣੇ ਆਗੇ। ਹੁਣ ਮੰਨ ਲਓ ਆਪਾਂ ਝੋਨਾ ਲੈ ਗਏ ਵੀਰੇ, ਉਹਨੂੰ 2 ਦਿਨ ਫੋਲ ਲਿਆ ਆਪਾਂ ਨੇ, ਮੋਇਸਚਰ ਸਹੀ ਆ ਗਿਆ, ਭਰਤਾ। ਜਿਹੜਾ ਵੀਰੇ ਉਹਦੇ 'ਚ ਹਰਾ ਦਾਣਾ, ਜਾਂ ਤਾਂ ਉਹਦਾ ਫੜਾ ਬਣਨਾ, ਜਾਂ ਵੀਰੇ ਜਾ ਕੇ ਉਹਦਾ ਸੈਲਰ ਦੇ ਵਿੱਚ ਨਾ ਚੂਰਾ ਬਣਨਾ, ਜਿਹੜਾ ਨਾ ਕਿਸੇ ਦੇ, ਨਾ ਉਹਨਾਂ ਦੇ ਪੱਲੇ ਨਾ ਆਪਣੇ ਪੱਲੇ ਆ। ਉਹਦੇ ਨਾਲ ਵੀਰੇ ਆਪਣਾ ਕਲੇਸ਼ ਪੈਂਦਾ ਗਾ। ਜਿਹੜੀ ਗੱਲ ਆ, ਆਪਾਂ ਉਹ ਕੰਮ ਕਰਨੇ ਨਾ ਦਈਏ, ਆਪਾਂ ਸਹੀ ਢੰਗ ਨਾਲ ਖੜਕਾ ਕੇ ਝੋਨਾ ਵੱਢੀਏ, ਮੰਡੀ 'ਚ ਲਿਜਾਈਏ, ਉਹਦਾ ਸਹੀ ਮੋਇਸਚਰ ਦਈਏ ਸਹੀ। ਚਲੋ ਮੋਇਸਚਰ ਆਪਾਂ ਮੰਨ ਲੈਂਦੇ ਹਾਂ ਵੀ ਇੱਕ ਦੋ ਪੁਆਇੰਟ ਉੱਪਰ ਥੱਲੇ ਹੋ ਜਾਂਦਾ, ਉਨਾ ਕੁ ਤਾਂ ਯਾਰ ਆਪਣੇ ਨੂੰ ਛੋਟ ਵੀ ਮਿਲ ਜਾਂਦੀ ਹੈਗੀ, ਠੀਕ ਆ। ਪਰ ਆਹ ਨਹੀਂ ਨਾ ਹੈਗਾ ਵੀ ਆਪਾਂ ਹੁਣ ਅੱਧਾ ਹਰਾ ਝੋਨਾ ਹੀ ਲੈ ਗਏ ਉੱਥੇ ਵੱਢ ਕੇ। ਕਰਨਾ ਵੀ ਵੀਰੇ ਆਪਾਂ ਨੇ ਹੁਣ ਕੀ ਆ, ਮੈਂ ਦੇਖਿਆ ਵੀਰੇ ਇੰਨਾ ਹੁਣ ਲੋਕਾਂ ਨੇ ਐਤਕੀ ਗੇਤਾ ਕੰਮ ਚੱਕਿਆ ਗਾ, ਗਰਦ ਠਾਲੀ ਪਈ ਆ ਵੀਰੇ ਆਹ ਬਾਸਮਤੀ ਝੋਨਿਆਂ ਦੀ, ਤੇ ਜਿਹੜੇ ਆ ਕਿਤੇ ਹਾਈਬ੍ਰਿਡ ਲੱਗਣੇ, ਖਾਸ ਕਰ ਬਾਸਮਤੀ ਦੀ ਤਾਂ ਵੀਰੇ ਲੋਕਾਂ ਨੇ ਗਰਦ ਠਾਲ ਰੱਖੀ ਆ। ਹੁਣ ਦੇਖੋ ਵੀਰੇ ਆਪਾਂ ਕੀ ਮੰਨ ਸਕਦੇ ਹਾਂ, ਹੁਣ ਕਿੰਨਾ ਘੱਟ ਝਾੜ ਆਇਆ ਮੀਂਹ ਕਰਕੇ, ਕੁਝ ਪੱਲੇ ਨਹੀਂ ਪੈ ਰਿਹਾ। ਪਰ ਫਿਰ ਵੀ ਜੇ ਹੁਣ ਮੰਨ ਕੇ ਚਲੋ ਹੁਣ ਬਾਸਮਤੀ ਝੋਨੇ ਵਾਲਿਆਂ ਨੇ ਮੂਹਰੇ ਆਲੂ ਲਾਉਣੇ ਨੇ ਵੀਰੇ, ਉਹਨਾਂ ਨੇ ਕੀ ਕਰਨਾ, ਹੁਣ ਝੋਨੇ ਵੱਢੇ, ਆਲੂ ਲਾ ਲਏ ਨੇ ਲਿਆ ਕੇ। ਜਿਹੜੇ ਆਲੂ ਨੇ ਵੀਰੇ ਇਹਨਾਂ ਦਾ ਸਹੀ ਟਿਊਮਰ ਨਹੀਂ ਪੈਣਾ, ਸਹੀ ਜਰਮੀਨੇਸ਼ਨ ਨਹੀਂ ਹੋਣਾ, ਤੇ ਉਹਦਾ ਵੀਰੇ ਫਿਰ ਕੀ ਫਾਇਦਾ ਹੋਣਾ ਆਪਾਂ ਨੂੰ ਇੰਨਾ ਖਰਚਾ ਕਰਕੇ? ਵੀ ਆਪਦਾ ਮਾੜਾ ਜਿਹਾ ਸੰਜਮ ਨਾਲ ਆਪਾਂ ਚੱਲੀਏ, ਸਹੀ ਝੋਨਾ ਆਪਾਂ ਲਿਜਾਈਏ ਮੰਡੀ ਦੇ ਵਿੱਚ, ਜਿਹੜੀ ਆਪਾਂ ਨੂੰ ਕੋਈ ਪ੍ਰੋਬਲਮ ਨਾ ਆਵੇ ਜਮੀ ਵੀ, ਨਾ ਆਪਾਂ ਨੂੰ ਕਿਸੇ ਨੂੰ ਕਹਿਣ ਦਾ ਆਪਾਂ ਮੌਕਾ ਦਈਏ। ਉਮੀਦ ਆ ਵੀਰੇ ਆਪਣੀ ਇਹ ਤੁਹਾਨੂੰ ਗੱਲਾਂ ਵਧੀਆ ਲੱਗੀਆਂ ਹੋਣਗੀਆਂ। ਇਸੇ ਤਰ੍ਹਾਂ ਆਪਾਂ ਜਾਣਕਾਰੀਆਂ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਇਸੇ ਤਰ੍ਹਾਂ ਆਪਣੇ ਚੈਨਲ ਨੂੰ ਪਿਆਰ ਦਿੰਦੇ ਰਹੋ। ਧੰਨਵਾਦ।